ਪੈਰਿਸ ਓਲੰਪਿਕ 2024 ਲਈ ਇਸ ਵਾਰ ਭਾਰਤ ਦੇ 117 ਐਥਲੀਟ ਹਿੱਸਾ ਲੈਣ ਜਾ ਰਹੇ ਹਨ। ਉਹਨਾਂ ਦੇ ਨਾਲ 140 ਸਹਾਇਕ ਸਟਾਫ ਅਤੇ ਅਧਿਕਾਰੀ ਵੀ ਜਾ ਰਹੇ ਹਨ। ਸਹਿਯੋਗੀ ਸਟਾਫ ਵਿੱਚੋਂ 72 ਕਰਮਚਾਰੀਆਂ ਨੂੰ ਹਿੱਸਾ ਲੈਣ ਵਾਲੇ ਖਿਡਾਰੀਆਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਸਰਕਾਰੀ ਫੰਡ ਦਿੱਤੇ ਗਏ ਹਨ। ਪਿਛਲੇ ਓਲੰਪਿਕ ਵਿੱਚ ਭਾਰਤ ਨੇ 7 ਮੈਡਲ ਜਿੱਤੇ ਸਨ। ਇੱਕ ਗੋਲਡ, ਦੋ ਸਿਲਵਰ ਅਤੇ ਚਾਰ ਬ੍ਰੌਂਜ਼ ਮੈਡਲ ਭਾਰਤ ਦੀ ਝੋਲੀ ਵਿੱਚ ਪਏ ਸਨ। 2020 ਟੋਕੀਓ ਓਲੰਪਿਕ ਵਿੱਚ ਭਾਲੇ ਮੁਕਾਬਲੇ ਵਿੱਚ ਨੀਰਜ ਨੇ ਗੋਲਡ ਜਿੱਤ ਕੇ ਇਤਿਹਾਸ ਰਚ ਦਿੱਤਾ ਸੀ। ਦੁਬਾਰਾ ਫਿਰ ਨੀਰਜ ਚੋਪੜਾ ਪੈਰਿਸ ਓਲੰਪਿਕ ਵਿੱਚ ਭਾਰਤ ਲਈ ਸਿਲਵਰ ਜਾਂ ਗੋਲਡ ਜਿੱਤ ਕੇ ਇਤਿਹਾਸ ਰਚਣ ਲਈ ਤਿਆਰ ਹਨ। 27 ਜੁਲਾਈ ਤੋਂ ਸ਼ੁਰੂ ਹੋਣ ਵਾਲੇ ਪੈਰਿਸ ਓਲੰਪਿਕ ਵਿੱਚ ਟੇਬਲ ਟੈਨਿਸ ਟੂਰਨਾਮੈਂਟ ਵਿੱਚ ਸ਼੍ਰੀਜਾ ਅਕੂਲਾ, ਜਿਨ੍ਹਾਂ ਨੂੰ ਕਿ 16ਵਾਂ ਸਥਾਨ ਹੈ, ਤੇ ਮਨਿਕਾ ਬੱਤਰਾ, ਜਿਨ੍ਹਾਂ ਨੂੰ ਕਿ 18ਵਾਂ ਸਥਾਨ ਪ੍ਰਾਪਤ ਹੈ, ਸਭ ਤੋਂ ਵੱਧ ਦਰਜਾ ਪ੍ਰਾਪਤ ਭਾਰਤੀ ਖਿਡਾਰੀ ਹਨ। ਦੋਵੇਂ ਹੀ ਖਿਡਾਰੀਆਂ ਤੋਂ ਮੈਡਲ ਦੀ ਉਮੀਦ ਕੀਤੀ ਜਾ ਰਹੀ ਹੈ। ਬੈਡਮਿੰਟਨ ਵਿੱਚ ਮਹਿਲਾ ਅਤੇ ਪੁਰਸ਼ ਕੁੱਲ 7 ਖਿਡਾਰੀ ਹਿੱਸਾ ਲੈਂਦੇ ਹਨ। ਇਹ 7 ਖਿਡਾਰੀ ਬੈਡਮਿੰਟਨ ਵਿੱਚ ਭਾਰਤ ਦੀ ਤਰਫ ਤੋਂ ਚਾਰ ਤਰ੍ਹਾਂ ਦੇ ਖੇਡਾਂ ਵਿੱਚ ਹਿੱਸਾ ਲੈਂਦੇ ਹਨ। ਇਹ ਸਾਰੇ ਖਿਡਾਰੀ ਬੈਡਮਿੰਟਨ ਦੇ ਸਟਾਰ ਹਨ ਅਤੇ ਪਿਛਲੇ ਕੁਝ ਸਾਲਾਂ ਤੋਂ ਸਾਰੇ ਹੀ ਖਿਡਾਰੀਆਂ ਦਾ ਪ੍ਰਦਰਸ਼ਨ ਬੜਾ ਦਮਦਾਰ ਰਿਹਾ ਹੈ ਅਤੇ ਕਈ ਮੈਡਲ ਵੀ ਇਹਨਾਂ ਨੇ ਆਪਣੇ ਨਾਮ ਕੀਤੇ ਹਨ। ਭਾਰਤ ਦੀ ਸਟਾਰ ਖਿਡਾਰੀ ਪੀਵੀ ਸੰਧੂ ਪਹਿਲਾਂ ਦੋ ਵਾਰ ਓਲੰਪਿਕ ਸਿਲਵਰ ਅਤੇ ਬ੍ਰੌਂਜ਼ ਮੈਡਲ ਹਾਸਲ ਕਰ ਚੁੱਕੀ ਹੈ। ਅਗਰ ਇਸ ਵਾਰ ਵੀ ਉਹ ਕਰਿਸ਼ਮਾ ਦਿਖਾਏਗੀ ਤਾਂ ਇਹ ਉਸ ਦਾ ਤੀਸਰਾ ਓਲੰਪਿਕ ਮੈਡਲ ਹੋਵੇਗਾ। ਪੁਰਸ਼ ਹਾਕੀ ਟੀਮ ਤੋਂ ਵੀ ਮੈਡਲ ਦੀ ਉਮੀਦ ਕੀਤੀ ਜਾ ਰਹੀ ਹੈ। ਭਾਰਤ ਨੇ 1928, 1932, 1936, 1948, 1952, 1964 ਅਤੇ 1980 ਵਿੱਚ ਗੋਲਡ ਮੈਡਲ ਹਾਸਲ ਕੀਤਾ ਸੀ। ਇਸ ਤੋਂ ਇਲਾਵਾ 1960 ਵਿੱਚ ਸਿਲਵਰ ਮੈਡਲ, 1968, 1972 ਅਤੇ 2020 ਵਿੱਚ ਬ੍ਰੌਂਜ਼ ਮੈਡਲ ਭਾਰਤੀ ਟੀਮ ਨੇ ਜਿੱਤਿਆ ਸੀ। ਸਾਤਵਿਕ ਚਿਰਾਗ ਦੀ ਬੈਡਮਿੰਟਨ ਦੀ ਜੋੜੀ ਤੇ ਵੀ ਇਸ ਵਾਰ ਭਾਰਤੀਆਂ ਦੀਆਂ ਨਜ਼ਰਾਂ ਰਹਿਣਗੀਆਂ। ਵਿਨੇਸ਼ ਫੋਗਟ ਕੁਸ਼ਤੀ ਵਿੱਚ ਪੈਰਿਸ ਓਲੰਪਿਕ ਵਿੱਚ ਭਾਰਤ ਦੀ ਸਭ ਤੋਂ ਤਜਰਬੇਕਾਰ ਪਹਿਲਵਾਨ ਹੈ। ਪਿਛਲੇ ਟੋਕੀਓ ਓਲੰਪਿਕ ਵਿੱਚ ਵਿਨੇਸ਼ ਫੋਗਟ ਦਾ ਪ੍ਰਦਰਸ਼ਨ ਇੰਨਾ ਅੱਛਾ ਨਹੀਂ ਰਿਹਾ। ਇਸ ਵਾਰ ਮੈਡਲ ਜਿੱਤ ਕੇ ਵਿਨੇਸ਼ ਫੋਗਟ ਆਪਣੀ ਕਾਬਲੀਅਤ ਸਾਬਿਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਸਾਬਕਾ ਵਿਸ਼ਵ ਜੂਨੀਅਰ ਚੈਂਪੀਅਨ ਅੰਤਿਮ ਪੰਘਾਲ ਤੋਂ ਭਾਰਤ ਨੂੰ ਗੋਲਡ ਜਾਂ ਸਿਲਵਰ ਮੈਡਲ ਦੀਆਂ ਉਮੀਦਾਂ ਹਨ। ਪੈਰਿਸ 2024 ਲਈ ਦਰਜਾ ਪ੍ਰਾਪਤ ਇੱਕਮਾਤਰ ਭਾਰਤੀ ਪਹਿਲਵਾਨ ਅਮਨ ਸਹਿਰਾਵਤ ਹਨ। ਭਾਰਤ ਵਿੱਚੋਂ ਸਿਰਫ ਇੱਕ ਪੁਰਸ਼ ਖਿਡਾਰੀ ਅਤੇ ਪੰਜ ਮਹਿਲਾ ਖਿਡਾਰੀ ਹੀ ਓਲੰਪਿਕ ਲਈ ਕੁਸ਼ਤੀ ਵਿੱਚ ਕੁਆਲੀਫਾਈ ਕਰ ਸਕੇ ਹਨ। ਅਮਨ ਸਹਿਰਾਵਤ ਆਪਣੀ ਖੇਡ ਵਿੱਚ ਲਗਾਤਾਰ ਸੁਧਾਰ ਕਰ ਰਹੇ ਹਨ। ਅਮਨ ਨੇ 57 ਕਿਲੋ ਭਾਰ ਵਰਗ ਵਿੱਚ ਰਵੀ ਦਹੀਆ ਦੀ ਥਾਂ ਲਈ ਹੈ। ਅਮਨ ਚੰਗੀ ਫਾਰਮ ਵਿੱਚ ਹਨ ਤੇ ਇਸ ਵਾਰ ਉਹਨਾਂ ਤੋਂ ਮੈਡਲ ਜਿੱਤਣ ਦੀਆਂ ਉਮੀਦਾਂ ਕਾਫੀ ਹਨ। ਇਸੇ ਤਰ੍ਹਾਂ ਅੰਸ਼ੂ ਮਲਿਕ, ਨਿਸ਼ਾ ਅਤੇ ਰਿਤਿਕਾ ਤੋਂ ਵੀ ਮਹਿਲਾ ਕੁਸ਼ਤੀ ਵਿੱਚ ਮੈਡਲ ਦੀ ਉਮੀਦ ਕੀਤੀ ਜਾ ਰਹੀ ਹੈ। ਭਾਰਤ ਆਉਣ ਵਾਲੇ ਪੈਰਿਸ ਓਲੰਪਿਕ 2024 ਲਈ ਆਪਣਾ ਹੁਣ ਤੱਕ ਦਾ ਸਭ ਤੋਂ ਵੱਡਾ ਨਿਸ਼ਾਨੇਬਾਜ਼ ਦਲ ਭੇਜ ਰਿਹਾ ਹੈ।
ਕੁੱਲ 21 ਨਿਸ਼ਾਨੇਬਾਜ਼ 27 ਤਗਮਿਆਂ ਲਈ ਮੁਕਾਬਲਾ ਕਰਨਗੇ। ਟੀਮ ਵਿੱਚ ਐਸ਼ਵਰਿਆ ਪ੍ਰਤਾਪ ਸਿੰਘ ਤੋਮਰ, ਸਿਫਤ ਕੌਰ ਸਮਰਾ, ਈਸ਼ਾ ਸਿੰਘ, ਅਰਜੁਨ ਬਬੂਟਾ ਵਰਗੇ ਉੱਭਰਦੇ ਖਿਡਾਰੀ ਸ਼ਾਮਲ ਹਨ, ਜੋ ਭਾਰਤ ਲਈ ਤਗਮਾ ਜਿੱਤਣ ਦੀਆਂ ਸੰਭਾਵਨਾਵਾਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਨਗੇ। ਭਾਰਤ ਦੀ ਨੰਬਰ 1 ਗੋਲਫ ਖਿਡਾਰੀ ਅਦਿਤੀ ਅਸ਼ੋਕ ਮੌਜੂਦਾ ਓਲੰਪਿਕ ਗੋਲਡ ਦੇ ਦਰਜੇ ਵਿੱਚ 26ਵੇਂ ਸਥਾਨ ਤੇ ਹੈ ਤੇ ਸੂਚੀ ਵਿੱਚ ਸਰਵਉੱਚ ਭਾਰਤੀ ਹੈ। ਪੈਰਿਸ ਓਲੰਪਿਕ ਵਿੱਚ ਅਦਿਤੀ ਮੈਡਲ ਜਿੱਤ ਕੇ ਟੋਕੀਓ ਵਿੱਚ ਮੈਡਲ ਤੋਂ ਖੁੰਝਣ ਦੀ ਨਿਰਾਸ਼ਾ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨਗੇ। ਡਬਲ ਵਿਸ਼ਵ ਚੈਂਪੀਅਨ ਨਿਖਤ ਜ਼ਰੀਨ ਭਾਰਤ ਲਈ ਪਹਿਲੀ ਵਾਰ ਓਲੰਪਿਕ ਮੁੱਕੇਬਾਜ਼ੀ ਸੋਨ ਤਗਮਾ ਜਿੱਤਣ ਦਾ ਸਭ ਤੋਂ ਵਧੀਆ ਮੌਕਾ ਪ੍ਰਦਾਨ ਕਰਨਗੇ। ਨਿਖਤ ਤੋਂ ਗੋਲਡ ਮੈਡਲ ਜਿੱਤਣ ਦੀਆਂ ਸੰਭਾਵਨਾ ਪੂਰੇ ਭਾਰਤ ਨੂੰ ਹਨ। ਨਿਖਤ ਵਾਂਗ ਹੀ ਲਵਲੀਨਾ ਨੂੰ ਵੀ ਪੈਰਿਸ ਓਲੰਪਿਕ ਵਿੱਚ ਦੂਜੀ ਵਾਰ ਮੈਡਲ ਜਿੱਤਣ ਲਈ ਉਮੀਦ ਹੈ। ਇਸ ਤੋਂ ਪਹਿਲਾਂ ਟੋਕੀਓ ਓਲੰਪਿਕ ਵਿੱਚ ਲਵਲੀਨਾ ਵੱਲੋਂ ਕਾਂਸੀ ਦਾ ਤਗਮਾ ਜਿੱਤਿਆ ਗਿਆ ਸੀ। 23 ਸਾਲਾ ਨਿਸ਼ਾਂਤ ਦੇਵ ਪੈਰਿਸ ਓਲੰਪਿਕ ਵਿੱਚ ਭਾਰਤ ਦੇ ਮੁੱਕੇਬਾਜ਼ੀ ਦੇ ਤਗਮਿਆਂ ਦਾ ਰੰਗ ਕਾਂਸੀ ਤੋਂ ਸੋਨੇ ਵਿੱਚ ਬਦਲਣ ਦੀ ਕੋਸ਼ਿਸ਼ ਕਰਨਗੇ। ਪਿਛਲੇ ਕੁਝ ਸਮੇਂ ਤੋਂ ਜ਼ਬਰਦਸਤ ਫਾਰਮ ਵਿੱਚ ਚੱਲ ਰਹੇ ਹਰਿਆਣਾ ਦੇ ਮੁੱਕੇਬਾਜ਼ ਨਿਸ਼ਾਂਤ ਦੇਵ ਮੈਡਲ ਦੀਆਂ ਕਾਫੀ ਉਮੀਦਾਂ ਹਨ। ਮੀਰਾਬਾਈ ਚਾਨੂ ਪੈਰਿਸ ਓਲੰਪਿਕ ਵਿੱਚ ਦੁਬਾਰਾ ਫਿਰ ਆਪਣਾ ਜਲਵਾ ਦਿਖਾਉਣ ਲਈ ਤਿਆਰ ਹਨ। ਟੋਕੀਓ ਓਲੰਪਿਕ 2021 ਵਿੱਚ ਮੀਰਾਬਾਈ ਚਾਨੂ ਨੇ ਭਾਰਤ ਲਈ ਭਾਰਤੋਲਣ ਵਿੱਚ ਚਾਂਦੀ ਦਾ ਤਗਮਾ ਜਿੱਤਿਆ ਸੀ। ਮੀਰਾਬਾਈ ਚਾਨੂ ਇੱਕ ਵਾਰ ਫਿਰ ਦੇਸ਼ ਲਈ ਮੈਡਲ ਜਿੱਤਣ ਲਈ ਆਪਣਾ ਦਮਖਮ ਲਗਾ ਰਹੇ ਹਨ।